ਜਾ ਕੇ ਬੰਦਾ ਸਾਲ 2 ਸਾਲ ਚ ਪੈਸੇ ਪੂਰੇ ਕਰਦਾ।
ਕਰਦਾ।
ਇਹ ਵੀ 3 ਸਾਲ। ਹੁਣ ਕਿਉਂ ਤੂੰ 10 ਮੈਸਾਂ ਲਿਆਵੇਂਗਾ, ਜਿਹੜੀ 14 ਲੀਟਰ ਵਾਲੀ ਕਹਿੰਦੇ ਆ, 1.5 ਲੱਖ ਤੋਂ ਲੈ ਕੇ 2-2.5 ਲੱਖ ਤੱਕ ਮਿਲਦੀ ਆ ਉਹ।
ਮਿਲਦੀ ਹੈ।
ਠੀਕ ਆ। ਬਿਲਕੁਲ। 10 ਤੇ ਤੂੰ ਲਾ ਲਾ, ਤੂੰ 2 ਲੱਖ ਦੀ ਲਾ ਲਾ, 20 ਲੱਖ ਦੀਆਂ ਹੋ ਗਈ।
ਹਾਂ।
ਫਿਰ ਉਹਦਾ ਵਿਆਜ ਲਾ ਲਾ।
ਠੀਕ ਹੈ।
ਫਿਰ ਉਹਨੇ 5 ਮਹੀਨੇ ਹੀ ਤੈਨੂੰ ਆਮਦਨ ਦੇਣੀ ਆ, ਮਗਰੋਂ ਚਾਰ ਖੜੂ ਉਹ।
ਉਹ ਤਾਂ ਆਪਾਂ ਨੂੰ ਵੀ ਪਤਾ, ਜਦੋਂ ਹੁਣ ਦੁੱਧ ਦੇਣਾ ਬੰਦ ਕਰਕੇ ਸੇਵਾ ਸੰਭਾਲ ਤਾਂ ਰੱਖਣੀ ਪਊ।
ਬਿਲਕੁਲ।
ਸਮਾਨ ਵੀ ਉਨਾ ਹੀ ਪਾਉਣਾ ਪਊ।
ਉਨਾ ਹੀ ਜੀ, ਸਾਰਾ ਕੁਝ ਉਨਾ ਹੀ ਕਰਨਾ ਪਊ।
ਹਿਸਾਬ ਲਾ ਲੈ ਵੀ ਉਹ ਪੈਸੇ ਕਿੱਥੇ ਪਾਏਗਾ। ਜਿਹੜੀ ਇਹ ਕੱਟੀ ਕਹਿ ਦਿੰਦੇ ਆ, ਕੱਟੀ 100 ਰੁਪਈਆ ਘੱਟੋ ਘੱਟ ਡੇਲੀ ਦਾ ਖਾਂਦੀ ਆ।
ਠੀਕ ਆ।
37,000 ਹੋ ਗਿਆ ਸਾਲ ਦਾ।
ਹਾਂ।
3, 3.5 ਮਹੀਨੇ ਸਾਲਾਂ ਦੀ ਜਾ ਕੇ ਸੂੰਦੀ ਆ, ਕਿਉਂ 2.5 ਕੁ ਮਹੀਨਿਆਂ ਦੀ ਆ, 2.5 ਸਾਲਾਂ ਦੀ ਜਾ ਕੇ ਉਹ ਸਮਰਦੀ ਆ।
ਠੀਕ ਆ।
ਮੰਨ।
ਠੀਕ ਹੈ।
9 ਮਹੀਨੇ ਫੇਰ ਲੈ ਜਾਂਦੀ ਆ ਉਹ।
ਠੀਕ ਹੈ।
2.5 ਤੋਂ 9 ਦੇ ਲਾ ਤੂੰ, 3 ਤੋਂ ਉੱਤੇ ਹੋ ਗਿਆ।
ਹਾਂ।
ਉਹ 37,000 ਨੂੰ 3 ਨਾਲ ਗੁਣਾ ਕਰ ਲੈ, ਲੱਖ ਤੋਂ ਉੱਤੇ ਤਾਂ ਉਹ ਵੀ ਖਾ ਗਈ।
ਠੀਕ ਹੈ।
1.25 ਲੱਖ ਰੁਪਈਆ ਖਾ ਗਈ।
ਠੀਕ ਹੈ।
ਫੇਰ ਕਿੱਧਰ ਗਈ ਗੱਲ ਇਹ?
ਹਾਂ।
ਗੱਲ ਤਾਂ ਐ ਆ ਵੀ ਕਾਪੀ ਦਾ ਵਾਲਾ ਹਿਸਾਬ ਤੇ ਹੱਥੀਂ ਕਰ। ਪਹਿਲੀ ਗੱਲ ਤਾਂ ਮੱਝ ਮਹੀਨੇ 5 ਹੀ ਦੁੱਧ ਦਿੰਦੀ ਆ।
ਠੀਕ ਹੈ।
9-10 ਮਹੀਨੇ ਲੈ ਜਾਂਦੀ ਆ, ਉਹ ਸੂਣ ਨੂੰ ਲੈ ਕੇ ਆਂਦੀ ਨਾ ਜੰਗ।
ਬਿਲਕੁਲ।
10 ਮਹੀਨੇ ਲੈਂਦੀ ਆ, 4 ਮਹੀਨੇ ਤੋਂ ਡਰਾਈ ਹੋ ਗਈ, ਖੜੀ ਖਾਊ।
ਖੜੀ ਖਾਊ।
ਫਿਰ ਉਹ ਕਿੱਥੋਂ ਆਊ ਪੈਸਾ?
ਠੀਕ ਹੈ।
ਫਿਰ ਜੇ ਕਿਸੇ ਨੇ ਲੋਨ ਕਰਾ ਕੇ ਪਾਲਿਆ ਤਾਂ ਉਸ ਤੋਂ ਬਾਅਦ ਉਹ ਕਿਸ਼ਤਾਂ ਕਿੱਥੋਂ ਭਰੂ 4 ਮਹੀਨੇ ਦੀਆਂ ਬਾਅਦ 'ਚ?
ਠੀਕ ਹੈ।
ਬਾਕੀ ਹਰੇ ਚਾਰੇ ਨੂੰ ਆਪਦੀ ਜ਼ਮੀਨ ਹੋਵੇ, ਜਿਹੜਾ ਕੋਈ ਸਾਰਾ ਮੁੱਲ ਦਾ।
ਠੀਕ ਹੈ।
ਲੇਬਰ ਨਾ ਪਵੇ ਉੱਤੇ।
ਠੀਕ ਹੈ।
ਠੀਕ ਆ, ਉਨੇ ਕੁ ਰੱਖੋ ਵੀ ਜਿੰਨੇ ਕੁ ਅਸੀਂ ਆਪ ਸਾਂਭ ਸਕਦੇ ਹਾਂ।
ਠੀਕ ਹੈ।
ਜੇ ਤੂੰ ਹੁਣ ਕਹੇ ਮੈਂ 50 ਮੱਝਾਂ ਰੱਖ ਲੂੰ, ਉਹਦੇ ਤੇ ਪੰਜ ਤੈਨੂੰ ਸਾਂਭਣ ਵਾਲੇ ਰੱਖਣੇ ਪੈਣਗੇ।
ਬਿਲਕੁਲ।
ਠੀਕ ਆ, ਜਿੰਨੀਆਂ ਤੂੰ ਆਪ ਸਾਂਭੇਗਾ, ਉਹ ਕਿਵੇਂ ਦੁੱਧ ਦਿੰਦੀ ਆ, ਉਹ ਤੂੰ ਆਪ ਨਿਗਾਹ ਰੱਖੇਗਾ। ਹੁਣ ਜਿਹੜਾ ਨੌਕਰ ਆ, ਨੌਕਰ ਨੇ ਤਾਂ ਚੋ ਕੇ ਧਰ ਦੇਣਾ, ਉਹਨੇ ਕੋਈ ਨਹੀਂ ਦੱਸਣਾ।
ਉਹਨੇ ਗੌਰ ਨਹੀਂ ਕਰਨਾ।
ਜਦੋਂ ਇਹ ਕਈ ਵਿਦਵਾਨ ਨੇ, ਫੇਸਬੁੱਕ ਵਿਦਵਾਨ, ਗੱਲ ਤਾਂ ਹੁੰਦੀ ਹੈ ਜੀ 5 ਰੁਪਈਆਂ ਦੀ।
ਠੀਕ ਹੈ। ਠੀਕ ਹੈ।
ਬਣਾ 100 ਰੁਪਈਏ ਦਿੰਦੇ ਨੇ।
ਠੀਕ ਹੈ ਜੀ।
ਉੱਥੇ ਜਿਹੜੇ ਸਾਡੇ ਅਨਪੜ੍ਹ ਲੋਕ ਨੇ, ਦੇਸੀ ਲੋਕ ਨੇ ਜਾਂ ਵਿਚਾਰੇ ਦੁਖੀ ਲੋਕ ਨੇ, ਕਈ ਦੁਖੀ ਵੀ ਨੇ ਵਿਚਾਰੇ।
ਠੀਕ ਹੈ।
ਜਿਵੇਂ ਹੁਣ ਬਾਹਰ ਨੇ ਕੁੜੀਆਂ ਠੱਗੀ ਮਾਰਦੀਆਂ ਨੇ, ਦੁਖੀ ਨੇ ਵਿਚਾਰੇ, ਮਨ ਦੁਖੀ ਆ।
ਠੀਕ ਹੈ।
ਚਲੋ ਹਰ ਬੰਦਾ ਜਵਾਨ ਹੁੰਦਾ ਜਦੋਂ, ਹਰ ਬੰਦੇ ਨੂੰ ਹੁੰਦਾ ਵੀ ਮੈਂ ਆਪਦਾ ਧੰਦਾ ਕਰਾਂ ਯਾਰ, ਆਪਦੇ ਪੈਰਾਂ ਤੇ ਖੜਾ ਹੋਵਾਂ।
ਠੀਕ ਹੈ।
ਉਹ ਵਿਚਾਰੇ ਭੋਲੇ ਭਾਲੇ ਲੋਕ ਗੁੰਮਰਾਹ ਹੋ ਜਾਂਦੇ ਨੇ ਇਹਨਾਂ ਦੀਆਂ ਗੱਲਾਂ 'ਚ ਆ ਕੇ।
ਠੀਕ ਹੈ।
ਇਹ 5 ਰੁਪਈਆਂ ਦੀ ਗੱਲ ਨੂੰ 100 ਰੁਪਏ ਦੀ ਬਣਾ ਦਿੰਦੇ ਨੇ, ਐਡੀ ਗੱਲ ਨਹੀਂ ਹੈਗੀ। ਚਲੋ ਕਾਮਯਾਬੀ ਹੈਗੀ, ਕੰਮ ਬਹੁਤ ਜ਼ਿਆਦਾ ਕਰਨਾ ਪੈਂਦਾ।
ਠੀਕ ਹੈ, ਮਿਹਨਤ ਬਹੁਤ ਕਰ ਭਾਲਦਾ।
ਹਾਂਜੀ, ਬਾਰ-ਬਾਰ ਕਹਿਣਾ ਵੀ ਕੰਮ ਸਾਰੇ ਨੂੰ ਕਰਨਾ ਪਊ, ਆਹ ਨਹੀਂ ਹੈਗਾ ਜਿਵੇਂ ਬਾਈ ਨੇ ਕਿਹਾ ਵੀ ਮੰਜੇ ਤੇ ਬੈਠਣਾ, ਕੁਰਸੀ ਤੇ ਬੈਠਣਾ, ਉਹ ਤਾਂ ਚੱਲਦਾ ਹੀ ਨਹੀਂ। ਤੇ ਦੂਜੀ, ਤੁਹਾਨੂੰ ਸਹੀ ਸਮੇਂ ਤੇ ਸੀਮਨ ਦੀ ਚੋਣ ਕਰਨੀ ਆਉਂਦੀ ਹੋਵੇ, ਸਹੀ ਪ੍ਰੋਪਰ ਕ੍ਰਾਸਿੰਗ ਦੀ ਤੁਹਾਨੂੰ ਡੇਟਾਂ ਦਾ ਪਤਾ ਹੋਣਾ ਚਾਹੀਦਾ, ਕਿਹੜੇ ਟੀਕੇ ਕਿੱਥੋਂ ਭਰਾਉਣਾ। ਤੁਹਾਨੂੰ ਜੋ ਟੀਕੇ ਦੀ ਚੋਣ ਹੀ ਨਹੀਂ ਕਰਨੀ ਆਉਂਦੀ, ਉਥੇ ਗੜਵਾਟੂ ਦੇ ਵਿੱਚ ਤੁਹਾਨੂੰ ਇਹੀ ਸਿਖਾਇਆ ਜਾਣਾ ਚੋਣ ਕਰਨੀ ਟੀਕੇ ਦੀ।
ਠੀਕ ਹੈ।
ਪਸ਼ੂ ਤੇ ਡੇਅਰੀ ਦੇ ਵਿੱਚੋਂ ਕਾਮਯਾਬ ਫੀਡ ਦੇ, ਜੋ ਡੇਅਰੀ ਫਾਰਮ ਆ, ਜੋ ਵੀ ਫਾਰਮ ਆ, ਜੋ ਤਾਂ ਕਾਮਯਾਬ ਹੋਣਗੇ, ਤਿੰਨ ਚੀਜ਼ਾਂ ਦਾ ਮੁੱਖ ਧਿਆਨ ਰੱਖਣਾ ਪਊ ਤੁਹਾਨੂੰ।
ਠੀਕ ਹੈ।
ਪਹਿਲਾਂ ਤਾਂ ਬਰੀਡ ਦਾ ਜੀ।
ਠੀਕ ਹੈ।
ਬਹੁਤ ਬੰਦਿਆਂ ਕੋਲੇ ਬਰੀਡ ਹੀ ਹੈ ਨਹੀਂ, ਕਾਮਯਾਬ ਕਿੱਥੋਂ ਹੋਣਗੇ ਬਾਈ ਜੀ?
ਠੀਕ ਹੈ।
ਦੂਜਾ ਧਿਆਨ ਤੁਹਾਨੂੰ ਫੀਡ ਦਾ ਰੱਖਣਾ ਪਊਗਾ ਬਾਈ ਜੀ।
ਸੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ, ਅਕਸਰ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ ਜ਼ਿਆਦਾਤਰ ਵੀਡੀਓ ਆਉਂਦੀਆਂ ਕਿ ਵਿਦੇਸ਼ ਜਾਣਾ ਬੰਦ ਕਰੋ, ਘਰੇ ਕੰਮ ਕਰੋ, ਇੱਥੇ ਕੰਮ ਕਰੋ। ਤੇ ਅਸੀਂ ਵੀ ਵੀਡੀਓ ਦੇ ਵਿੱਚ ਕਹਿੰਦੇ ਆ ਜਿਹੜਾ ਸਾਨੂੰ ਲੱਗਦਾ ਅਸੀਂ ਅਗਲੇ ਨਾਲ ਗੱਲ ਕਰਕੇ। ਸੋ ਹੁਣ ਅਸੀਂ ਅੱਜ ਕੱਲ੍ਹ ਜਿਹੜੇ ਸਾਡਾ ਵਿਸ਼ਾ ਉਹ ਇਹ ਆ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਡੇਅਰੀ ਫਾਰਮ ਬਣਾ ਲਓ ਜਾਂ ਆਹ ਫਾਰਮ ਬਣਾ ਲਓ, ਆਹ ਫਾਰਮ, ਇਹਨਾਂ 'ਚ ਬੜੀ ਕਮਾਈ ਆ, ਉਹਦੇ ਵਿੱਚ ਕਿੰਨੀ ਕੁ ਕਮਾਈ ਆ ਤੇ ਕਿੰਨਾ ਕੁ ਵਧਾ ਚੜਾ ਕੇ ਕਿਹਾ ਜਾਂਦਾ। ਅੱਜ ਸਾਡੇ ਵੀਰ ਮੇਰੇ ਨਾਲ ਨੇ ਜੰਗ ਤੇ ਕਾਲਾ। ਜੰਗ ਦਾ ਹੈਗਾ ਗਾ ਪਿੱਗ ਫਾਰਮ ਆ ਤੇ ਕਾਲੇ ਦਾ ਸੀਗਾ ਵਿਚਾਰੇ ਵੀਰ ਦਾ ਸਾਡੇ ਦਾ ਡੇਅਰੀ ਫਾਰਮ ਇਹਨਾਂ ਨੇ ਵੀ ਪਾਇਆ ਹੋਇਆ ਸੀਗਾ। ਸੋ ਜੰਗ ਵੀਰੇ, ਕਿੰਨਾ ਕੁ ਤੈਨੂੰ ਲੱਗਦਾ ਵੀ ਇਹ 'ਚ ਕਿੰਨਾ ਕੁ ਬਚਤ ਆ ਜਾਂ ਕਿੰਨੀ ਕੁ ਪੈਸੇ ਦੀ ਕਮਾਈ ਆ ਜਿਹੜੀ ਸਹੀ ਸਹੀ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਣੀ ਇਹ ਆ ਬਾਈ ਜੀ, ਕਮਾਈ ਦੀ ਜਿਹੜੀ ਗੱਲ ਕਰਨ ਲੱਗਾ ਨਾ ਤੁਸੀਂ, ਮੈਂ ਤੁਹਾਨੂੰ ਸਾਰਾ ਡਿਟੇਲ ਚ ਡਾਟਾ ਦਿੰਨਾ।
ਠੀਕ ਆ।
ਧੰਦਾ ਨਹੀਂ ਮਾੜਾ।
ਠੀਕ ਆ।
ਫਾਰਮ ਡੇਅਰੀ ਪਾ ਲਓ, ਪੋਲਟਰੀ ਪਾ ਲਓ, ਮੱਛੀ ਦਾ ਪਾ ਲਓ, ਪਿਗਰੀ ਦਾ ਪਾ ਲਓ, ਜੋ ਵੀ ਮਤਲਬ ਗੱਲ ਸ਼ਹਿਦ ਪਾ ਲਓ ਚਾਹੇ ਜੀ।
ਠੀਕ ਆ। ਠੀਕ ਆ। ਠੀਕ ਆ।
ਇਹਦੇ ਵਿੱਚ ਸ਼ਰਤਾਂ ਨੇ, ਯਾਨੀ ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਬਹੁਤ ਜ਼ਿਆਦਾ।
ਠੀਕ ਆ।
ਸ਼ਰਤਾਂ ਕੀ ਨੇ ਬਾਈ ਜੀ? ਪਹਿਲੀ ਸ਼ਰਤ ਇਹ, ਤੁਹਾਨੂੰ ਆਪ ਨੂੰ ਕੰਮ ਕਰਨਾ ਪਊਗਾ, ਪਰਾਏ ਹੱਥ ਖੇਤੀ ਕਹਿੰਦਾ ਹੁੰਦੇ ਨਹੀਂ ਬੱਤੀ ਤੋਂ।
33।
33, ਜਿਹੜਾ ਸਾਰਿਆਂ ਨਾਲੋਂ ਪਹਿਲਾ ਮੈਟਲ ਹੈ।
ਠੀਕ ਹੈ।
ਦੂਜਾ ਮੈਟਲ ਇਹ ਹੈ ਬਾਈ ਜੀ, ਇੱਕ ਸਾਲ ਭਰ ਦੇ ਤੁਹਾਡੇ ਜੇਬ ਦੇ ਵਿੱਚ ਪੈਸੇ ਸਟੋਰ ਹੋਣੇ ਚਾਹੀਦੇ ਨੇ, ਦਾਣੇ, ਖਲ ਤੇ ਫੀਡ ਦੇ, ਜੋ ਵੀ ਮਤਲਬ ਤੁਹਾਡਾ ਫਾਰਮ ਪਾਇਆ ਹੋਇਆ, ਤੂੜੀ, ਨੀਰਾ, ਕੱਖ ਜੋ ਵੀ ਆ।
ਠੀਕ ਹੈ। ਠੀਕ ਹੈ।
ਇੱਕ ਸਾਲ ਭਰ ਦੇ, ਇਹ ਨਹੀਂ ਬਈ ਉਹ ਫਲਾਣੇ ਪਿੰਡ ਗੁੰਮਟੀ ਡੇਅਰੀ ਫਾਰਮ ਪਾਇਆ ਵਾ, ਉਹਦੀ ਰੀਸ ਨਾਲ ਆਪਾਂ ਉੱਡਾ ਚੱਕ ਦੋ, ਘੱਟ ਤੋਂ ਘੱਟ ਜ਼ੀਰੋ ਲੈਵਲ ਤੋਂ ਤੁਰੋ।
ਠੀਕ ਹੈ। ਠੀਕ ਹੈ।
ਤੇ ਧੰਦਾ ਨਹੀਂ ਮਾੜਾ, ਪਰ ਜਦੋਂ ਇਹ ਕਈ ਵਿਦਵਾਨ ਨੇ, ਫੇਸਬੁੱਕ ਵਿਦਵਾਨ, ਗੱਲ ਤਾਂ ਹੁੰਦੀ ਹੈ ਜੀ 5 ਰੁਪਈਆਂ ਦੀ, ਬਣਾ 100 ਰੁਪਈਏ ਦਿੰਦੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਉੱਥੇ ਜਿਹੜੇ ਸਾਡੇ ਅਨਪੜ੍ਹ ਲੋਕ ਨੇ, ਦੇਸੀ ਲੋਕ ਨੇ ਜਾਂ ਵਿਚਾਰੇ ਦੁਖੀ ਲੋਕ ਨੇ, ਕਈ ਦੁਖੀ ਵੀ ਨੇ ਵਿਚਾਰੇ।
ਠੀਕ ਹੈ।
ਜਿਵੇਂ ਹੁਣ ਬਾਹਰ ਕੁੜੀਆਂ ਠੱਗੀ ਮਾਰਦੀਆਂ ਨੇ, ਦੁਖੀ ਨੇ ਵਿਚਾਰੇ, ਮਨ ਦੁਖੀ ਆ।
ਠੀਕ ਹੈ।
ਚਲੋ ਹਰ ਬੰਦਾ ਜਵਾਨ ਹੁੰਦਾ ਜਦੋਂ, ਹਰ ਬੰਦੇ ਨੂੰ ਹੁੰਦਾ ਵੀ ਮੈਂ ਆਪਦਾ ਧੰਦਾ ਕਰਾਂ ਯਾਰ, ਆਪਦੇ ਪੈਰਾਂ ਤੇ ਖੜਾ ਹੋਵਾਂ।
ਠੀਕ ਹੈ।
ਉਹ ਵਿਚਾਰੇ ਭੋਲੇ ਭਾਲੇ ਲੋਕ ਗੁੰਮਰਾਹ ਹੋ ਜਾਂਦੇ ਨੇ ਇਹਨਾਂ ਦੀਆਂ ਗੱਲਾਂ 'ਚ ਆ ਕੇ।
ਠੀਕ ਹੈ।
ਇਹ 5 ਰੁਪਈਆਂ ਦੀ ਗੱਲ ਨੂੰ 100 ਰੁਪਏ ਦੀ ਬਣਾ ਦਿੰਦੇ ਨੇ, ਐਡੀ ਗੱਲ ਨਹੀਂ ਹੈਗੀ। ਚਲੋ ਕਾਮਯਾਬੀ ਹੈਗੀ, ਕੰਮ ਬਹੁਤ ਜ਼ਿਆਦਾ ਕਰਨਾ ਪੈਂਦਾ।
ਠੀਕ ਹੈ, ਮਿਹਨਤ ਬਹੁਤ ਕਰ ਭਾਲਦਾ।
ਹਾਂਜੀ, ਬਹੁਤ ਤਪੱਸਿਆ। ਇੱਕ ਹੋਰ ਮੈਂ ਤੁਹਾਨੂੰ ਦੱਸਦਾ 2 ਮਿੰਟ ਵੀ ਲੋਨ ਕਰਾ ਵੀ ਲੈਣਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ।
ਪਰ ਲੋਨ ਨੂੰ ਕਰਾਓ
ਦਾਇਰੇ 'ਚ ਰਹਿ ਕੇ।
ਦਾਇਰੇ 'ਚ ਰਹਿ ਕੇ।
ਠੀਕ ਹੈ।
ਵੀ ਇੰਨੀ ਕੁ ਆਪਾਂ ਕਿਸ਼ਤ ਮੋੜ ਦਾਂਗੇ, ਸਮਾਂ ਲੱਗ ਜੂ, ਕੋਈ ਟੈਨਸ਼ਨ ਨਹੀਂ।
ਠੀਕ ਹੈ।
5 ਸਾਲਾਂ 'ਚ, 7 ਸਾਲਾਂ, 10 ਸਾਲਾਂ, ਜਦੋਂ ਜਿਉਂ ਜਿਉਂ ਵਧਾਈ ਜਾਓ ਫਾਰਮ, ਆਪਾਂ ਇਹ ਨਹੀਂ ਕਹਿੰਦੇ ਇੱਕੋ ਲਖਤ ਨਾ ਵਧਾਓ।
ਠੀਕ ਹੈ।
ਵੀ ਮੈਂ 100 ਡੇਅਰੀ ਗਾਈਂ ਪਾਉਣੀਆਂ।
ਕਾਲੇ ਵੀਰੇ, ਤੁਹਾਡੇ ਕੀ ਵਿਚਾਰ ਨੇ?
ਵਿਚਾਰ ਐਂ ਆ ਬਈ, ਇੱਕ ਤਾਂ ਅਗਲਾ ਕਾਪੀ ਤੇ ਵੀ ਬਹੁਤ ਲਾ ਦਿੰਦੇ ਹਿਸਾਬ ਵੀ ਆਹ ਬਣ ਗਿਆ।
ਠੀਕ ਆ। ਠੀਕ ਆ।
ਠੀਕ ਆ, 14 ਲੀਟਰ ਕਹਿੰਦਾ ਮੱਝ ਦੁੱਧ ਦਿੰਦੀ ਆ, ਉਹਨੂੰ 70 ਨਾਲ ਗੁਣਾ ਕਰ ਦਿੰਦੇ ਆ।
ਠੀਕ ਆ।
ਹਨ 900, 1000 ਰੁਪਏ ਦੁੱਧ ਪਾ ਦਿੰਦੇ ਆ ਉਹ।
ਠੀਕ ਆ।
ਉਹਦੇ ਹਿਸਾਬ ਨਾਲ ਆਪਣੇ ਵਰਗਾ ਵੀ ਦੇਖ ਕੇ ਕਾਪੀ ਤੇ ਲਾ ਲੈਂਦਾ ਵੀ ਇੰਨੇ ਬਚ ਗਏ।
ਬਚ ਗਏ।
ਪਹਿਲੀ ਗੱਲ ਤਾਂ ਮੱਝ ਮਹੀਨੇ 5 ਹੀ ਦੁੱਧ ਦਿੰਦੀ ਆ।
ਠੀਕ ਆ।
9-10 ਮਹੀਨੇ ਲੈ ਜਾਂਦੀ ਆ, ਉਹ ਸੂਣ ਨੂੰ ਲੈ ਕੇ ਆਂਦੀ ਨਾ ਜੰਗ।
ਬਿਲਕੁਲ।
ਠੀਕ ਹੈ।
10 ਮਹੀਨੇ ਲੈਂਦੇ ਆ, 4 ਮਹੀਨੇ ਤੋਂ ਡਰਾਈ ਹੋ ਗਈ, ਖੜੀ ਖਾਊ।
ਹਾਂ, ਖੜੀ ਖਾਊਗੀ।
ਫਿਰ ਉਹ ਕਿੱਥੋਂ ਆਊ ਪੈਸਾ?
ਠੀਕ ਹੈ।
ਫਿਰ ਜੇ ਕਿਸੇ ਨੇ ਲੋਨ ਕਰਾ ਕੇ ਪਾ ਲਿਆ ਤਾਂ ਉਸ ਤੋਂ ਬਾਅਦ ਉਹ ਕਿਸ਼ਤਾਂ ਕਿੱਥੋਂ ਭਰੂ 4 ਮਹੀਨੇ ਦੀਆਂ ਬਾਅਦ?
ਠੀਕ ਹੈ।
ਬਾਕੀ ਹਰੇ ਚਾਰੇ ਨੂੰ ਆਪਦੀ ਜ਼ਮੀਨ ਹੋਵੇ, ਜਿਹੜਾ ਕੋਈ ਸਾਰਾ ਮੁੱਲ ਦਾ, ਲੇਬਰ ਨਾ ਪਵੇ ਉੱਤੇ।
ਠੀਕ ਹੈ। ਠੀਕ ਹੈ।
ਠੀਕ ਆ, ਉਨੇ ਕਾ ਰੱਖੋ ਵੀ ਜਿੰਨੇ ਕ ਅਸੀਂ ਆਪ ਸਾਂਭ ਸਕਦੇ ਹਾਂ।
ਠੀਕ ਹੈ।
ਜੇ ਤੂੰ ਹੁਣ ਕਹੇ ਮੈਂ 50 ਮੱਝਾਂ ਰੱਖ ਲੂੰ, ਉਹਦੇ ਤੇ 5 ਤੈਨੂੰ ਸਾਂਭਣ ਵਾਲੇ ਰੱਖਣੇ ਪੈਣਗੇ।
ਹਾਂ, ਬਿਲਕੁਲ।
ਠੀਕ ਆ, ਜਿੰਨੀਆਂ ਤੂੰ ਆਪ ਸਾਂਭੇਗਾ, ਉਹ ਕਿਵੇਂ ਦੁੱਧ ਦਿੰਦੀ ਆ, ਉਹ ਤੂੰ ਆਪ ਨਿਗਾਹ ਰੱਖੇਗਾ।
ਠੀਕ।
ਹੁਣ ਜਿਹੜਾ ਨੌਕਰ ਆ, ਨੌਕਰ ਨੇ ਤਾਂ ਚੋ ਕੇ ਧਰ ਦੇਣਾ, ਉਹਨੇ ਕੋਈ ਨਹੀਂ ਦੱਸਣਾ।
ਆ, ਉਹਨੇ ਗੌਰ ਨਹੀਂ ਕਰਨੀ, ਉਹ ਤਾਂ ਆਪਦੇ ਤੱਕ ਮਤਲਬ ਆ।
ਠੀਕ ਆ, ਫਿਰ ਡਾਕਟਰ ਦਾ ਖਰਚਾ ਪੈਣਾ। ਹਾਂ, ਐਡੀ ਕੋਈ ਖਾਸ ਕਮਾਈ ਨਹੀਂ, ਹੱਥਾਂ ਦੀ ਮਿਹਨਤ ਹੀ ਬਚਦੀ ਆ ਵੀ ਕਿਸੇ ਦੇ ਕੰਮ ਕਰਨ ਨੂੰ ਆਪਾਂ ਆਪਦੇ ਕਰ ਲਈਏ।
ਠੀਕ ਹੈ।
ਠੀਕ ਆ।
ਠੀਕ ਹੈ।
ਹਾਂ, ਜੇ ਕੋਈ ਕਹਿੰਦਾ ਵੀ ਮੈਂ 2 ਲੱਖ ਮਹੀਨੇ ਦਾ ਬਚਾਉਣਾ, ਉਹ 4-5 ਮਹੀਨੇ ਬਚੂ, ਉਸ ਤੋਂ ਬਾਅਦ 5 ਮਹੀਨੇ ਫਿਰ ਕੀ ਕਰੂ?
ਠੀਕ ਹੈ।
ਬਾਕੀ ਵਿਆਜ ਲਾ ਲਾ ਹਿਸਾਬ, ਜੇ ਹੁਣ ਮੈਂ ਸਾਰਾ ਵਿਆਜ ਤੇ ਜਾ ਕੇ ਕਰਨਾ, ਪਹਿਲੀ ਗੱਲ ਤਾਂ ਜਿਹਦੇ ਲਵੇ ਪੈਸੇ ਪਏ ਨੇ ਉਹ ਪੰਗਾ ਲੈਂਦਾ ਹੀ ਨਹੀਂ ਐਡਾ।
ਠੀਕ ਹੈ। ਠੀਕ ਹੈ।
ਵਿਆਜ ਤੇ ਲਾ ਕੇ ਫਿਰ ਉਹ ਫੇਲ ਹੀ ਹੋਊ।
ਹਾਂ, ਇਹ ਤਾਂ ਗੱਲ ਹੈ, ਵਿਆਜ ਵੀ ਮੋੜਨਾ ਵੀਰੇ, ਸਾਰਾ ਕੁਝ ਕਰਨਾ।
ਠੀਕ ਆ, ਤੂੜੀ ਵੀ ਆ, ਚੱਲ ਤੂੜੀ ਇੱਕ ਦੀ ਸਸਤੀ ਹੋ ਗਈ, ਤੂੜੀ 1000 1000 ਰੁਪਏ ਕੁਆਂਟਲ ਹੋ ਜਾਂਦੀ ਆ।
ਬਿਲਕੁਲ।
ਫਿਰ ਦਾਣਾ 30 ਰੁਪਏ ਆ, 3000 ਨੂੰ ਮਿਲਦਾ, ਖਲ ਤਾਂ ਉਦੋਂ ਵੀ ਮਹਿੰਗੀ ਹੋਊ।
ਠੀਕ ਹੈ। ਹਾਂ, ਮਹਿੰਗੀ ਹੈ।
ਫਿਰ ਦਵਾਈਆਂ ਦਵਾਈਆਂ, ਬਾਕੀ ਕਾਮਯਾਬ ਹੋਊਗਾ ਜਿਹੜਾ ਦੁੱਧ ਦਾ ਫਿਰ ਆਪ ਪ੍ਰੋਡਕਟ ਬਣਾ ਕੇ ਵੇਚਦਾ। ਜੇ ਤੂੰ ਕਹੀਂ ਮੈਂ ਪਿੰਡ ਡੈਰੀ 'ਚ ਪਾ ਕੇ, ਨਹੀਂ ਹੁੰਦਾ।
ਇਹ ਨਹੀਂ ਕੋਈ ਬਣਦਾ।
ਨਾ ਨਾ, ਉਹ ਤਾਂ ਐਂ ਆ ਵੀਰੇ ਘਰ ਦਾ ਖਰਚਾ ਚੱਲੂ ਬਸ।
ਠੀਕ ਹੈ।
ਜੇ ਘੁੰਮਣਾ ਗੱਡੀਆਂ ਕਾਰਾਂ ਦਾ ਵੀ ਆਪਣਾ ਫਾਰਮ ਆ, ਉਹ ਜਮਾਂ ਗਲਤ ਆ।
ਠੀਕ ਹੈ।
ਇਹਦੇ ਤੇ ਵਿਊ ਲੈਣ ਦੇ ਮਾਰੇ ਤੇ ਕੁਛ ਮਰਜ਼ੀ ਕਹੀ ਜਾਈਏ।
ਉਹ ਤਾਂ ਐਵੇਂ ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ, ਝੂਠ ਬੋਲਣ ਦਾ ਵੀ ਕੋਈ ਫਾਇਦਾ ਨਹੀਂ।
ਠੀਕ ਆ, ਹਾਂ, ਜਾਂ ਕੋਈ ਇਹਨੂੰ ਦੇਖ ਕੇ ਲਾਵੇ ਨਾ, ਪਹਿਲਾਂ ਆਪਦਾ ਇੱਕ ਦੋ ਰੱਖ ਕੇ ਸਾਰਾ ਖਰਚਾ, ਹਾਂ, ਕੱਢ ਕੇ ਫੇਰ ਬੰਦਾ ਵੱਡਾ ਪੰਗਾ ਲਵੇ, ਕੋਈ ਫਾਇਦਾ ਨਹੀਂ ਵੱਡੇ।
ਪਹਿਲਾਂ ਖਰਚਾ ਚੈੱਕ ਕਰੇ। ਇਹਦੇ ਲਈ ਜੰਗ ਵੀ ਜਿਹੜਾ ਹੈਗਾ ਵੀ ਇਹਦੇ ਲਈ ਸਿੱਖਣਾ ਪਹਿਲਾਂ ਜ਼ਰੂਰੀ ਹੈ ਨਾ, ਹਨਾ?
ਹਾਂ,
ਮੈਂ ਤੁਹਾਨੂੰ ਉਹੀ ਕਹਿਣ ਲੱਗਾ ਗੱਲ ਵੀ ਜੇ ਕਿਸੇ ਵੀ ਭਰਾ ਨੇ ਡੇਅਰੀ ਫਾਰਮ ਪਾਉਣਾ, ਕੋਈ ਵੀ ਫਾਰਮ ਪਾਉਣਾ,
ਹੂੰ। ਠੀਕ ਹੈ।
ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸ ਦੇ ਨਾਲ ਜੁੜੋ।
ਠੀਕ ਹੈ।
ਬਕਾਇਦਾ ਤੌਰ ਤੇ ਸਾਡੀ ਗੜਵਾਟੂ ਜਿਹੜੀ ਯੂਨੀਵਰਸਿਟੀ ਟ੍ਰੇਨਿੰਗਾਂ ਲਾਉਂਦੀ ਰਹਿੰਦੀ ਹੈ।
ਠੀਕ ਹੈ। ਠੀਕ ਹੈ।
ਜੇ ਤੁਸੀਂ ਉੱਥੇ ਨਹੀਂ ਆਖਦੇ, ਲੁਧਿਆਣੇ ਵੀ ਨਹੀਂ ਆਖਦੇ, ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਬਾਈ ਜੀ, ਹਰ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ।
ਠੀਕ ਹੈ।
ਜ਼ਿਲ੍ਹਾ ਜਿਵੇਂ ਹੁਣ ਛੋਟਾ ਜ਼ਿਲ੍ਹਾ, ਚਾਹੇ ਬਰਨਾਲਾ ਜ਼ਿਲ੍ਹਾ ਬੜਾ ਛੋਟਾ ਹੈ, ਮਲੇਰਕੋਟਲਾ ਜ਼ਿਲ੍ਹਾ ਛੋਟਾ, ਪਰ ਕ੍ਰਿਸ਼ੀ ਵਿਗਿਆਨ ਕੇਂਦਰ ਬਣਨਾ ਜ਼ਰੂਰੀ ਹੀ ਜ਼ਰੂਰੀ ਹੈ ਜ਼ਿਲ੍ਹੇ ਦੇ ਵਿੱਚ।
ਠੀਕ ਹੈ।
ਜਿਵੇਂ ਕਈ ਦਫ਼ਤਰ ਜਿਹੜੇ ਜ਼ਰੂਰੀ ਨੇ, ਉਹ ਦਫ਼ਤਰਾਂ ਦੇ ਵਿੱਚ ਉਹ ਮੁੱਖ ਦਫ਼ਤਰ ਹੈ, ਬਣਨਾ ਹੀ ਬਣਨਾ।
ਠੀਕ ਹੈ।
ਉਹਨਾਂ ਨੂੰ ਡਾਕਟਰ ਸਾਹਿਬਾਂ ਦੀ ਰਾਏ ਲਓ, ਮਾਹਰਾਂ ਦੀ ਰਾਏ ਲਓ, ਇਹ ਨਹੀਂ ਕਿਸੇ ਦੀ ਰੀਸ ਨਾ ਕਰੋ।
ਠੀਕ ਠੀਕ ਹੈ। ਠੀਕ ਹੈ।
ਜਿਹੜੀ ਮੈਂ ਗੱਲ ਕਹਿੰਦਾ ਨਾ ਵੀ ਇੱਕ ਤਾਂ ਰੀਸ ਨਹੀਂ ਕਰਨੀ ਕਿਸੇ ਦੀ ਵੀ।
ਠੀਕ ਹੈ। ਠੀਕ ਹੈ।
ਵੱਡੇ ਵੱਡੇ ਸਲੰਬ ਰੋੜ ਦਿੰਦੇ ਨੇ ਜੀ, ਮੈਂ ਇੰਨੇ ਲੱਖ ਦੀ ਗੱਡੀ ਭਰਤੀ ਸੂਰਾਂ ਦੀ, ਜਿਵੇਂ ਮੈਂ ਆਪਦੇ ਫਾਰਮ ਦੀ ਗੱਲ ਕਰਦਾ ਨਾ, ਮੈਂ ਇੰਨੇ ਦੀ ਭਰਤੀ ਗੱਡੀ, ਮੇਰੇ ਕੋਲ ਇੰਨੇ ਸੌ ਸੂਰ ਆ।
ਹਾਂ। ਠੀਕ ਹੈ।
ਉਹ ਮਤਲਬ ਬੰਦੇ ਨੂੰ ਐ ਹੁੰਦਾ ਯਾਰ ਇੰਨੇ ਨਾਲ ਗੁਣਾ ਕਰ ਲਈ, ਜਿਵੇਂ ਬਾਈ ਨੇ ਕਹਿ ਕੇ ਹਟਿਆ, ਮੈਂ ਕਰ ਲਈ, ਵਾਹ ਕਰ ਲਈ।
ਹਾਂ।
ਵੀ ਆਪਾਂ ਤਾਂ ਅਗਲੇ ਸਾਲ ਚੱਕ ਦਿਆਂਗੇ ਚਲੋ।
ਅਮੀਰ ਹੋ ਜਾਵਾਂਗੇ ਆਪਾਂ ਤਾਂ, ਕਰੋੜਾਂਪਤੀ ਹੋ ਜਾਵਾਂਗੇ, ਲੱਖਾਂ ਨਹੀਂ ਜੀ।
ਠੀਕ ਹੈ।
ਉਹ ਜਦੋਂ ਫਿਰ ਬਿੱਲਾ ਬਾਹਰ ਆਉਂਦਾ, ਜਿਵੇਂ ਬੁੜੇ ਕਹਿੰਦੇ ਹੁੰਦੇ ਸੀਗੇ, ਫਿਰ ਨਿਕਲਦਾ ਕੁਝ ਹੋਰ ਹੀ ਹੈ।
ਹਾਂ, ਠੀਕ ਹੈ।
ਤੇ ਮੈਂ ਤਾਂ ਇਹੀ ਕਹਿਣਾਗਾ ਬਾਈ ਵੀ ਇੱਕ ਤਾਂ ਗੜਵਾਟੂ ਦੀ ਰਾਏ ਨਾਲ ਚੱਲੋ, ਇੱਕ ਸਾਰੇ ਪਰਿਵਾਰ ਨੂੰ ਬਾਰ-ਬਾਰ ਕਹਿਣਾ ਵੀ ਕੰਮ ਸਾਰੇ ਨੂੰ ਕਰਨਾ ਪਊ, ਆਹ ਨਹੀਂ ਹੈਗਾ ਜਿਵੇਂ ਬਾਈ ਨੇ ਕਿਹਾ ਵੀ ਮੰਜੇ ਤੇ ਬੈਠਣਾ, ਕੁਰਸੀ ਤੇ ਬੈਠਣਾ, ਉਹ ਤਾਂ ਚੱਲਦੇ ਨਹੀਂ। ਤੇ ਦੂਜੀ ਤੁਹਾਨੂੰ ਸਹੀ ਸਮੇਂ ਤੇ ਸੀਮਨ ਦੀ ਚੋਣ ਕਰਨੀ ਆਉਂਦੀ ਹੋਵੇ, ਸਹੀ ਪ੍ਰੋਪਰ ਕ੍ਰਾਸਿੰਗ ਦੀ ਤੁਹਾਨੂੰ ਡੇਟਾਂ ਦਾ ਪਤਾ ਹੋਣਾ ਚਾਹੀਦਾ, ਜਿਹੜੇ ਟੀਕੇ ਕਿੱਥੋਂ ਭਰਾਉਣਾ। ਤੁਹਾਨੂੰ ਟੀਕੇ ਦੀ ਚੋਣ ਹੀ ਨਹੀਂ ਕਰਨੀ ਆਉਂਦੀ, ਉਸੇ ਗੜਵਾਟੂ ਦੇ ਵਿੱਚ ਤੁਹਾਨੂੰ ਇਹੀ ਸਿਖਾਇਆ ਜਾਣਾ ਚੋਣ ਕਰਨੀ ਟੀਕੇ ਦੀ।
ਠੀਕ ਹੈ।
ਪਸ਼ੂ ਤੇ ਡੈਰੀ ਦੇ ਵਿੱਚੋਂ ਕਾਮਯਾਬ ਫੀਡ ਦੇ, ਜੋ ਡੈਰੀ ਫਾਰਮ ਆ, ਜੋ ਵੀ ਫਾਰਮ ਆ, ਜੋ ਤਾਂ ਕਾਮਯਾਬ ਹੋਣਗੇ, ਤਿੰਨ ਚੀਜ਼ਾਂ ਦਾ ਮੁੱਖ ਧਿਆਨ ਰੱਖਣਾ ਪਊ ਤੁਹਾਨੂੰ।
ਠੀਕ ਹੈ।
ਪਹਿਲਾਂ ਤਾਂ ਬਰੀਡ ਦਾ ਜੀ, ਬਹੁਤ ਬੰਦਿਆਂ ਕੋਲੇ ਬਰੀਡ ਹੀ ਹੈ ਨਹੀਂ, ਕਾਮਯਾਬ ਕਿੱਥੋਂ ਹੋਣਗੇ ਬਾਈ ਜੀ?
ਠੀਕ ਹੈ। ਠੀਕ ਹੈ।
ਦੂਜਾ ਧਿਆਨ ਤੁਹਾਨੂੰ ਫੀਡ ਦਾ ਰੱਖਣਾ ਪਊਗਾ ਬਾਈ ਜੀ।
ਵੀ ਉਹਨਾਂ ਨੂੰ ਪਾਉਣਾ ਕੀ ਆ।
ਹਾਂ, ਕਿਹੜੀ ਫੀਡ ਪਾਉਣੀ ਆ। ਹੁਣ ਫੀਡਾਂ ਤਾਂ ਕਹਿ ਹੀ ਨਹੀਂ ਸਕਦੇ ਕੈ ਤੋਂ ਕੈ ਨੰਬਰ ਤੱਕ ਪਈਆਂ ਨੇ।
ਠੀਕ ਹੈ।
ਫੀਡਾਂ ਵਧੀਆ ਸਟੈਂਡਰਡ ਕੰਪਨੀਆਂ ਬਣਾਉਂਦੀਆਂ ਵੀ ਨੇ। ਮੈਂ ਚਲੋ ਸਾਰੀਆਂ ਕਿਸੇ ਕੰਪਨੀ ਦਾ ਆਉਣਾ, ਕਈ ਕੰਪਨੀਆਂ ਜਮਾ ਜ਼ੀਰੋ ਬਣਾਉਂਦੀਆਂ, ਕਈ ਕੰਪਨੀਆਂ ਹੀਰੋ ਬਣਾਉਂਦੀਆਂ ਫੀਡ। ਮੈਂ ਨਾਂ ਨਹੀਂ ਲੈਂਦਾ ਇੱਥੇ, ਕਿਸੇ ਦੀ ਸਿਫਾਰਿਸ਼ ਨਹੀਂ ਕਰੂੰਗਾ।
ਠੀਕ ਹੈ।
ਵਧੀਆ ਕੰਪਨੀਆਂ ਬਣਾਉਂਦੀਆਂ ਵੀ ਨੇ ਫੀਡਾਂ।
ਠੀਕ ਹੈ।
ਉਦੋਂ ਬਾਅਦ ਦੇ ਵਿੱਚ ਆ ਗਈ ਪਹਿਲਾਂ ਬਰੀਡ, ਫਿਰ ਫੀਡ। ਫੀਡ ਦੀ ਗੌਰ ਆ ਗਈ।
ਠੀਕ ਹੈ।
ਤੇ ਤੀਜੀ ਆ ਗਈ ਫੀਡ ਦੀ। ਤਿੰਨੇ ਚੀਜ਼ਾਂ ਦੇ ਤੁਸੀਂ ਖਿਆਲ ਰੱਖੋਗੇ ਤਾਂ ਤੁਸੀਂ ਸਫਲ ਹੋਵੋਗੇ, ਨਹੀਂ ਕੋਈ ਤੁਹਾਨੂੰ ਦੁਨੀਆਦਾਰ ਨੇ ਵੀ ਸਫਲ ਕਰ ਦੂ।
ਸਫਲ ਹੋਣ ਦੇ ਲਈ ਟਾਈਮ ਪੀਰੀਅਡ ਵੀ ਹੋਊਗਾ ਕੋਈ?
ਹਾਂਜੀ।
ਵੀ ਇੰਨਾ ਟਾਈਮ ਲੱਗ ਗਿਆ ਜਾਂ ਇੰਨਾ ਟਾਈਮ।
ਘੱਟੋ ਘੱਟ 3 ਸਾਲ।
ਘੱਟੋ ਘੱਟ 3 ਸਾਲ
ਹਾਂਜੀ
ਸਾਲ, ਸਾਲ ਡੇਢ ਸਾਲ ਦਾ ਤੂੰ ਐ ਨਾ ਕਹੇ ਯਾਰ, ਬਾਹਰ ਜਾ ਕੇ ਬੰਦਾ ਸਾਲ 2 ਸਾਲ ਚ ਪੈਸੇ ਪੂਰੇ ਕਰਦਾ, ਇਹ ਵੀ 3 ਸਾਲ।
ਕਰਦਾ।
ਹੁਣ ਕਿਉਂ ਤੂੰ 10 ਮੈਸਾਂ ਲਿਆਵੇਂਗਾ, ਜਿਹੜੀ 14 ਲੀਟਰ ਵਾਲੀ ਕਹਿੰਦੇ ਆ, 1.5 ਲੱਖ ਤੋਂ ਲੈ ਕੇ 2-2.5 ਲੱਖ ਤੱਕ ਮਿਲਦੀ ਆ ਉਹ।
ਮਿਲਦੀ ਹੈ।
ਠੀਕ ਆ, 10 ਤੇ ਤੂੰ ਲਾ ਲਾ, ਤੂੰ 2 ਲੱਖ ਦੀ ਲਾ ਲਾ, 20 ਲੱਖ ਦੀਆਂ ਹੋ ਗਈ।
ਬਿਲਕੁਲ। ਹਾਂ, ਠੀਕ ਹੈ।
ਫਿਰ ਉਹਦਾ ਵਿਆਜ ਲਾ ਲਾ, ਫਿਰ ਉਹਨੇ 5 ਮਹੀਨੇ ਹੀ ਤੈਨੂੰ ਆਮਦਨ ਦੇਣੀ ਆ, ਮਗਰੋਂ 4 ਖੜੂ ਉਹ।
ਉਹਦਾ ਆਪਾਂ ਨੂੰ ਵੀ ਪਤਾ, ਜਦੋਂ ਹੁਣ ਦੁੱਧ ਦੇਣਾ ਬੰਦ ਕਰਕੇ ਸੇਵਾ ਸੰਭਾਲ ਤਾਂ ਰੱਖਣੀ ਪਊ, ਸਮਾਨ
ਹਾਂ
ਬਿਲਕੁਲ ਬਿਲਕੁਲ, ਉਹ ਨਹੀਂ ਜੀ,
ਵੀ ਉਨਾ ਹੀ ਪਾਉਣਾ ਪਊ।
ਫਿਰ ਹੁਣ ਉਹ ਹਿਸਾਬ ਲਾ ਲਾ ਵੀ ਉਹ ਪੈਸੇ ਕਿੱਥੇ ਪਾਏਗਾ।
ਸਾਰਾ ਕੁਝ ਉਹਨੇ ਕਰਨਾ ਪਊ।
ਜਿਹੜੀ ਇਹ ਕੱਟੀ ਕਹਿ ਦਿੰਦੇ ਆ, ਕੱਟੀ 100 ਰੁਪਈਆ ਘੱਟੋ ਘੱਟ ਡੇਲੀ ਦਾ ਖਾਂਦੀ ਆ, 37,000 ਹੋ ਗਿਆ ਸਾਲ ਦਾ।
ਠੀਕ ਹੈ। ਠੀਕ ਆ। ਹਾਂ,
3 3.5 ਮਹੀਨੇ ਸਾਲਾਂ ਦੀ ਜਾ ਕੇ ਸੁੰਦੀ ਆ, ਕਿਉਂ 2.5 ਕੁ ਮਹੀਨਿਆਂ ਦੀ ਆ, 2.5 ਸਾਲਾਂ ਦੀ ਜਾ ਕੇ ਉਹ ਸਮਰਦੀ ਆ ਮੰਨ 9 ਮਹੀਨੇ ਫੇਰ ਲੈ ਜਾਂਦੀ ਆ ਉਹ, 2.5 ਤੋਂ 9 ਦੇ ਲਾ ਤੂੰ, 3 ਤੋਂ ਉੱਤੇ ਹੋ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂ,
ਉਹ 37,000 ਨੂੰ 3 ਨਾਲ ਗੁਣਾ ਕਰ ਲੈ, ਲੱਖ ਤੋਂ ਉੱਤੇ ਤਾਂ ਉਹ ਵੀ ਖਾ ਗਈ, 1.25 ਲੱਖ ਰੁਪਈਆ ਖਾ ਗਈ।
ਠੀਕ ਹੈ। ਠੀਕ ਹੈ।
ਫੇਰ ਕਿੱਧਰ ਗਈ ਗੱਲ ਇਹ?
ਹਾਂ,
ਗੱਲ ਤਾਂ ਐ ਆ ਵੀ ਕਾਪੀ ਦਾ ਵਾਲਾ ਹਿਸਾਬ ਤੇ ਹੱਥੀਂ ਕਰਨ 'ਚ ਬੜਾ ਫਰਕ। ਫਿਰ ਤੂੰ ਉਹਦੇ ਤੇ ਜੇ ਤੂੰ ਹਾਂ 20,000 ਤੇ ਬੰਦਾ ਰਹਿੰਦਾ ਅੱਜ ਕੱਲ,
ਆ ਕਾਪੀ ਦਾ ਹਿਸਾਬ ਦਿਖਾ ਕੇ ਤਾਂ ਜਿਹਨੂੰ ਮਰਜ਼ੀ ਲਾ ਲਓ। ਠੀਕ ਹੈ ਜੀ।
ਹਾਂ 15 ਤੋਂ ਲੈ ਕੇ 20 ਤੱਕ ਰਹਿੰਦਾ। ਫਿਰ ਉਹ ਖਰਚਾ ਵੀ ਪਾ ਉਹਦੇ ਤੇ।
ਹਾਂ, ਠੀਕ ਹੈ।
ਗੋਹਾ ਸਿੱਟਣ ਵਾਲੇ ਆਪਣੇ ਬੁੜੀਆਂ ਆਪ ਤਾਂ ਸਿੱਟਦੀਆਂ ਨਹੀਂ, 100-150 ਰੁਪਏ ਡੰਗਰ ਦਾ ਉਹ ਲੈਂਦੀਆਂ ਨੇ।
ਨਾ, ਠੀਕ ਹੈ।
ਛੋਟੇ ਜਿਹੜੇ ਕਿਸੇ ਖਰਚੇ 'ਚ ਨਹੀਂ ਆਉਂਦੇ, ਉਹਦਾ ਇਕੱਲੇ ਤੂੜੀ ਤਾੜੀ ਦਾਣੇ ਦਾ ਲਾਉਂਦਾ, ਫਿਰ ਡੰਗਰ ਨੇ ਬਿਮਾਰ ਵੀ ਹੋਣਾ ਕਦੇ।
ਠੀਕ ਹੈ। ਹਾਂ, ਕੀ ਡੰਗਰ ਦਾ ਕੀ ਪਤਾ, ਜਦੋਂ ਬੰਦਾ ਬਿਮਾਰ ਹੋ ਤਾਂ ਡੰਗਰ ਕਿਹੜਾ ਹੁੰਦਾ।
ਠੀਕ ਆ, ਹਾਂ ਫਿਰ ਉਹ ਡੇਲੀ ਡੇਲੀ ਉਹਨਾਂ ਦੁੱਧ ਨਹੀਂ ਦੇਣਾ, ਕਦੇ ਮੌਸਮ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ ਤਾਂ ਦੁੱਧ ਘਟ ਜਾਂਦਾ।
ਠੀਕ ਹੈ।
ਤੇ ਜਦੋਂ ਆ ਡੋਕਾ ਡਾਕਾ ਕਰਦਾ ਉਦੋਂ ਘਟ ਜਾਂਦਾ।
ਘਟ ਜਾਂਦਾ।
ਮਤਲਬ ਇਹ 4 3-4 ਕੁ ਮਹੀਨੇ ਮੱਝ ਦੁੱਧ ਦਿੰਦੀ ਆ, ਉਦੋਂ ਬਾਅਦ ਘਟਦੀ ਘਟਦੀ ਜਾਂਦੀ ਆ। 5 ਮਹੀਨੇ 14 ਲੀਟਰ ਨਹੀਂ ਦੁੱਧ ਦਿੰਦੀ ਇਹ।
ਠੀਕ ਹੈ।
ਹਾਂ, ਜਦੋਂ ਗੱਭਣ ਹੋ ਜਾਂਦੀ ਆ ਫਿਰ 4 ਮਹੀਨੇ ਉਹ ਲਾ ਲਾ ਯਾਰ, ਜਿਹੜੇ ਉਹ ਚਾਰ ਨੇ ਉਹ ਸਾਰਾ ਪੱਠਾ ਬਿਠਾਉਂਦੇ ਆ।
ਆ ਫਿਰ ਮਿਹਨਤ ਵੀ ਕਰਨੀ ਪਿਆ, ਖਰਚਾ ਵੀ ਉਨਾ ਹੀ ਆ ਉਹਦਾ 4 ਮਹੀਨਿਆਂ ਦਾ।
ਮਿਹਨਤ ਤਾਂ ਕਰਕੇ ਵੀ ਮਿਹਨਤ ਹੀ ਬਚਦੀ ਆ ਵੀਰੇ, ਹੋਰ ਕੋਈ ਐਡਾ ਉਹ ਨਹੀਂ ਹੈਗਾ।
ਇੱਕ ਪ੍ਰੋਪਰ ਡਾਕਟਰੀ ਦਾ ਵੀ ਮੇਰੇ ਹਿਸਾਬ ਨਾਲ ਤਾਂ ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਹਾਂ, ਅਸੀਂ ਕਈ
ਹਾਂ
ਮੈਂ ਤੁਹਾਨੂੰ ਪਹਿਲਾਂ ਤਾਂ ਹੀ ਕਹਿ ਕੇ ਹਟਿਆ ਵੀ ਜਿਹੜਾ ਖੇਤੀ ਗੁਰੂ ਗੋਬਿੰਦ ਦੇਵ ਵੈਟਰਨਰੀ ਐਨੀਮਲ ਸਾਇੰਸ ਹੈ ਨਾ, ਉੱਥੇ ਆਪਾਂ ਇਹੀ ਕੰਮ ਜਾਣਾ ਹੈ।
ਵਾਰੀ ਆਪ ਵੀ ਬੰਦੇ ਨੂੰ। ਹਾਂ, ਠੀਕ ਹੈ, ਠੀਕ ਹੈ,
ਉਹ ਤੁਹਾਨੂੰ ਮਤਲਬ ਇਹਦੇ ਬਾਰੇ ਦੱਸਣਗੇ ਵੀ ਹੀਟ ਬਾਰੇ, ਟੀਕਾ ਭਰਨਾ ਵੀ ਸਿਖਾਉਂਦੇ ਨੇ।
ਠੀਕ ਹੈ,
ਜਿਹੜਾ ਆਪਣਾ ਸਿਲੰਡਰ ਨਹੀਂ, ਉਹਦੀ ਵੀ ਤੁਹਾਨੂੰ ਲਾਇਸੈਂਸ ਦੇਣਗੇ, ਉਹ ਲਾਇਸੈਂਸ ਸਿਲੰਡਰ ਆਪਾਂ ਘਰੇ ਰੱਖ ਸਕਦੇ ਹਾਂ।
ਠੀਕ, ਠੀਕ ਹੈ,
ਵਧੀਆ ਟੀਕਿਆਂ ਦੀ ਚੋਣ ਕਰਨੀ ਸਿਖਾਉਣਗੇ ਤੁਹਾਨੂੰ ਵੀ ਮਤਲਬ ਕਿਹੜਾ ਸੀਮਨ, ਕਿਹੜੀ ਸੀਮਨ ਬੈਂਕ ਵਧੀਆ ਹੈ, ਉਹ ਬੈਂਕ ਤੋਂ ਤੁਸੀਂ ਆਪਦੇ ਜਾ ਕੇ ਟੀਕੇ ਪਵਾ ਕੇ ਲਿਆਓ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਨਾਭੇ ਹੋ ਗਈ ਆਪਣੇ ਸਰਕਾਰੀ, ਤੇ ਲੁਧਿਆਣਾ ਹੋ ਗਿਆ, ਆਪਣੇ ਦੋ ਹੀ ਵਧੀਆ ਨੇ ਜ਼ਿਆਦੇ ਤਾਂ।
ਠੀਕ ਹੈ, ਠੀਕ ਹੈ। ਨਾਭਾ ਤੇ ਲੁਧਿਆਣਾ।
ਹਾਂਜੀ, ਪੰਜਾਬ ਦੇ ਨੇੜੇ।
ਹੂੰ,
ਚਲੋ ਐ ਕਈ ਪ੍ਰਾਈਵੇਟ ਕਿਸਾਨ ਭਰਾਵਾਂ ਦੇ ਵੀ ਰੱਖੇ ਹੋਏ ਨੇ ਬੋਲਾ, ਉਹ ਵੀ ਵਧੀਆ ਨੇ ਬੋਲੇ ਜਾਣੀ, ਇਹ ਸਰਕਾਰੀ ਨੇਗੇ
ਠੀਕ ਹੈ, ਠੀਕ ਹੈ। ਇਹਨਾਂ ਦਾ ਉਹ ਟੈਸਟ ਪ੍ਰੋਪਰ ਸਾਰਾ।
ਹਾਂ, ਮਤਲਬ ਆਏ ਆ 3 ਕੁ ਸਾਲਾਂ ਬਾਅਦ ਜਾ ਕੇ ਨਾ ਕੱਟੇ ਕੁੱਟੇ ਰਲ ਜਾਂਦੀਆਂ ਨੇ, ਤਾਂ ਜਿਹੜੇ ਉਹ 4-5 ਮਹੀਨੇ ਵਿਹਲੇ ਰਹਿੰਦੇ ਆ
ਜਮਾ ਲਾਈਫ।
ਹੂੰ, ਉਹਦਾ ਗੈਪ ਪੂਰਾ ਕਰਨ ਲੱਗ ਜਾਂਦੀਆਂ ਨੇ
ਉਹ ਫਿਰ ਐਡਜਸਟ, ਹਾਂ, ਗੈਪ ਪੂਰਾ ਕਰਨ ਲੱਗ ਜਾਂਦੇ ਆ, ਫਿਰ ਐ ਪੂਰਮ ਸੂਰਾ ਚੱਲੀ ਜਾਂਦਾ ਰਹਿੰਦਾ ਕੰਮ, ਫਿਰ ਬਚਨ ਕੁਛ ਲੱਗ ਜਾਂਦੇ ਪਏ।
ਫੇਰ।
ਹਾਂ ਠੀਕ ਹੈ।
ਵੀ 3 ਸਾਲ ਤਾਂ ਭਾਈ ਤੁਸੀਂ ਦੇਖ ਕੇ ਚੱਲੋ, ਜੇ ਤੁਹਾਡੇ ਕੋਲ 3 ਸਾਲਾਂ ਦਾ ਕੋਟਾ ਹੈਗਾ ਫੇਰ ਉਹਦੇ ਹਿਸਾਬ ਨਾਲ।
ਹਾਂ, ਅਸਲੀ ਲੋਨ ਤੇ ਚੱਕ ਕੇ ਇਹ ਕੰਮ ਕਰਨ ਦਾ ਬੜਾ ਕੋਈ ਫਾਇਦਾ ਨਹੀਂ ਵੀ ਵੱਡਾ ਲੋਨ ਲੈ ਲਈਏ ਆਪਾਂ,
ਹਾਂਜੀ।
ਠੀਕ ਹੈ,
ਛੋਟਾ ਚਾਹੇ ਆਪਦਾ ਥੋੜੇ ਤੋਂ ਕਰ ਲਓ ਬਸ।
ਠੀਕ ਹੈ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਐਵੇਂ ਹੀ ਸਾਰੀਆਂ ਚੀਜ਼ਾਂ ਸਹੀ ਵੀ ਨਹੀਂ ਹੁੰਦੀਆਂ ਨਾ, ਕਈ ਚੀਜ਼ਾਂ ਲੋਕ ਵਿਊ ਲੈਣ ਦੇ ਚੱਕਰ ਦੇ ਵਿੱਚ ਵੀ ਪਾਈ ਜਾਂਦੇ ਅੱਜ ਕੱਲ, ਕੋਈ ਕੁਛ ਪਾਉਂਦਾ, ਕੋਈ ਕੁਛ ਪਾਉਂਦਾ। ਸੋ ਸਾਡੀ ਤਾਂ ਇੱਕ ਗੁਜ਼ਾਰਿਸ਼ ਹੈ, ਸਾਨੂੰ ਲੱਗਿਆ ਵੀ ਇਹ ਚੀਜ਼ ਸਾਨੂੰ ਪਾਉਣੀ ਚਾਹੀਦੀ ਹੈ ਇਸੇ ਲਈ। ਤੇ ਵੀਡੀਓ ਚੰਗੀ ਲੱਗੇ ਤਾਂ ਸਾਡਾ ਚੈਨਲ ਹੈ Gogi Tibbe Wala, ਉਹਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਅਸੀਂ ਸਾਡੇ ਚੈਨਲ ਦੇ ਉੱਤੇ ਅਕਸਰ ਜ਼ਿਆਦਾਤਰ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸਾਡੀਆਂ ਵੀਡੀਓ ਵਧੀਆ ਪਾਈਏ ਤੇ ਜਿਹੜੀਆਂ ਤੁਹਾਨੂੰ ਸੇਧ ਦਿੰਦੀਆਂ ਉਹ ਵੀਡੀਓ ਪਾਈਏ। ਉਦੋਂ ਲਈ ਦੋਸਤੋ ਧੰਨਵਾਦ, ਅਗਲੀ ਵੀਡੀਓ ਲੈ ਕੇ ਤੁਹਾਡੇ ਦੁਬਾਰੇ ਫੇਰ ਹਾਜ਼ਰ ਹੋਵਾਂਗੇ। ਸੋ ਚੰਗੀ ਲੱਗੇ ਵੀਡੀਓ ਤਾਂ ਫੇਰ ਬੇਨਤੀ ਕਰਾਂਗੇ ਕਿ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।